ਸਤਿ ਸ਼੍ਰੀ ਅਕਾਲ ਜੀ, ਅਸੀਂ ਖੜੇ ਹਾਂ Panjab University ਚੰਡੀਗੜ੍ਹ। ਇਲੈਕਸ਼ਨਾਂ ਦਾ ਜਿਹੜਾ ਮਾਹੌਲ ਆ ਪੂਰਾ ਭਖਿਆ ਹੋਇਆ। ਜਿਵੇਂ ਕਿ ਰੋਜ਼ ਹੀ ਅਸੀਂ ਕਿਸੇ ਨਾ ਕਿਸੇ ਕੈਂਡੀਡੇਟ ਨਾਲ, ਕਿਸੇ ਲੀਡਰ ਨਾਲ ਗੱਲਬਾਤ ਕਰਦੇ ਹਾਂ, ਤਾਂ ਅੱਜ ਅਸੀਂ ਤੁਹਾਨੂੰ ਮਿਲਵਾ ਰਹੇ ਹਾਂ soi party ਦੇ ਕੈਂਡੀਡੇਟ ਸੀਰਤ ਦੇ ਨਾਲ, ਜਿਹੜੇ ਕਿ UIT ਤੋਂ ਨੇ। ਸੀਰਤ, ਮੇਰਾ ਸਭ ਤੋਂ ਪਹਿਲਾ ਕੁਐਸਚਨ ਤੁਹਾਨੂੰ ਇਹ ਹੈ ਕਿ ਕੁੜੀਆਂ ਯੂਨੀਵਰਸਿਟੀ ਦੀ ਰਾਜਨੀਤੀ 'ਚ ਜਾਂ ਓਵਰਆਲ ਜੇ ਕੰਟਰੀ ਦੀ ਵੀ ਗੱਲ ਕਰੀਏ ਤਾਂ ਦੇਖਣ ਨੂੰ ਬਹੁਤ ਘੱਟ ਮਿਲਦੀਆਂ ਨੇ, ਤਾਂ ਤੁਸੀਂ ਸਟੂਡੈਂਟ ਐਕਟਿਵਿਜ਼ਮ ਨੂੰ ਕਿਵੇਂ ਚੁਣਿਆ ਜਾਂ ਘਰ ਤੋਂ ਕਦੇ ਮਨਾ ਨਹੀਂ ਕੀਤਾ ਕਿਸੇ ਨੇ?
ਸੋ ਜਿਹੜਾ ਤੁਸੀਂ ਮੁੱਦਾ ਚੱਕਿਆ ਤੇ ਸਟੂਡੈਂਟ, ਮਤਲਬ ਵਿਮਨ ਐਮਪਾਵਰਮੈਂਟ, ਵਿਮਨ ਦੀ ਜੋ ਪਾਰਟਿਸਿਪੇਸ਼ਨ ਹੈਗੀ ਹੈ ਉਹ ਪੋਲਿਟਿਕਸ 'ਚ ਘੱਟ ਹੈ। ਜਿਹੜੀਆਂ ਨੇ ਅਸੀਂ ਨਾ ਇਨਸਿਕਿਉਰ, ਪੇਰੈਂਟਸ ਦੀ ਵੀ ਇਹੀ ਇਨਸਿਕਿਉਰਿਟੀ ਹੁੰਦੀ ਹੈ ਤੇ ਕੁੜੀਆਂ ਦੀ ਵੀ ਕਿ ਇੱਕ ਸੇਫ ਕਲਚਰ, ਅਸੀਂ ਸਾਰੇ ਇਹ ਸਮਝਦੇ ਨੇ, ਲੱਗਦਾ ਵੀ ਹੈ ਬਥੇਰੀ ਥਾਂ ਤੇ ਕੁੜੀਆਂ ਨੇ ਇਹ ਚੀਜ਼ ਫੀਲ ਵੀ ਕੀਤੀ ਹੈ ਕਿ ਸਾਨੂੰ ਨਾ ਦਬਾ ਦਿੰਦੇ ਨੇ। ਉਹ ਆਈ ਹੈ, ਉਹਦਾ ਰੀਜ਼ਨ ਆਹੀ ਹੈ, ਜੇ ਅਸੀਂ ਕੈਂਪੇਨਿੰਗ ਕਰਨੀ ਹੈ ਤਾਂ ਸਾਨੂੰ ਕੁੜੀਆਂ ਚਾਹੀਦੀਆਂ ਨੇ, ਬਟ ਜਦੋਂ ਕੈਂਡੀਡੇਟ ਨੂੰ ਪੋਸਟ ਤੇ ਖੜਾਉਣਾ ਹੁੰਦਾ ਹੈ ਤਾਂ ਕੋਈ ਕੁੜੀ ਨਹੀਂ ਅੱਗੇ ਆਉਂਦੀ। ਤੇ ਪਾਰਟੀ ਵਾਲਿਆਂ ਦਾ ਵੀ ਇਹੀ ਹੁੰਦਾ ਹੈ ਤੇ ਅਸੀਂ ਕੁੜੀ ਅੱਗੇ ਲਾਣਗੇ, ਪਤਾ ਨਹੀਂ ਜਿੱਤੂਗੀ ਨਹੀਂ ਜਿੱਤੂਗੀ, ਇੱਕ ਨੋਟੇਸ਼ਨ ਜਿਹਾ ਬਣਿਆ ਹੋਇਆ ਆਲਰੇਡੀ। ਤੇ ਪੇਰੈਂਟਸ ਦੀ ਵੀ ਇਹ ਇਨਸਿਕਿਉਰਿਟੀ ਹੁੰਦੀ ਹੈ ਕਿ ਇੱਕ ਸੇਫਟੀ ਰੀਜ਼ਨ, ਕੈਂਪੇਨਿੰਗ ਹੋ ਰਹੀ ਹੈ, ਇੰਨੇ ਮੁੰਡੇ ਨੇ, ਕਿਉਂਕਿ ਮੈਜੋਰਿਟੀ ਮੁੰਡੇ ਨੇ, ਤਾਂ ਇੱਕ ਉਹੀ ਰਹਿੰਦਾ ਹੈ ਕਿ ਸੇਫਟੀ ਇੱਕ ਮੇਜਰ ਇਸ਼ੂ ਅਸੀਂ ਫੇਸ ਕਰਦੇ ਨੇ।
ਮੈਜੋਰਟੀ ਆ। ਤੁਹਾਡੇ ਫਿਰ ਘਰ ਤੋਂ ਕਿਵੇਂ ਦੀ ਸਪੋਰਟ ਰਹੀ ਆ?
ਸੋ ਘਰ ਤੋਂ
ਮਤਲਬ ਸ਼ੁਰੂ ਤੋਂ ਹੀ ਉਸ ਚੀਜ਼ ਲਈ ਰੈਡੀ ਸੀ ਜਾਂ ਤੁਸੀਂ ਕਨਵਿੰਸ ਕੀਤਾ?
ਨਹੀਂ, ਮੈਂ ਕਨਵਿੰਸ ਕੀਤਾ ਉਹਨਾਂ ਨੂੰ ਇਹ ਕਹਿ ਕੇ ਕਿ ਜੇ ਸਾਰੀਆਂ ਹੀ ਡਰਨਗੀਆਂ ਤਾਂ ਫਿਰ ਫਾਇਦਾ ਕੀ ਹੈ? ਕਿਸੇ ਨਾ ਕਿਸੇ ਨਾਲ ਕੋਈ ਸਟੈਪ ਚੱਕਣਾ ਹੀ ਪੈਣਾ ਨਾ।
ਵੀ ਸ਼ੁਰੂਆਤ ਤਾਂ ਕਿਤੋਂ ਕਰਨੀ ਪੈਣੀ ਹੈ।
ਹਾਂਜੀ, ਕਿੱਥੋਂ ਤਾਂ ਉਹਨਾਂ ਨੂੰ ਵੀ ਇੱਕ ਕੌਨਫੀਡੈਂਸ ਸੀਗਾ ਕਿ ਚਲੋ ਕੋਈ ਗੱਲ ਨਹੀਂ, ਸਾਡਾ ਜਿਹੜਾ ਜਵਾਕ ਹੈ ਅਗਰ ਕੁਝ ਕਰ ਸਕਦਾ ਹੈ ਸਭ ਦੀ ਭਲਾਈ ਲਈ ਤਾਂ ਇੱਕ ਮੌਕਾ ਦੇ ਕੇ ਦੇਖਦੇ ਨੇ।
ਸੀਰਤ, ਮੇਰਾ ਅਗਲਾ ਕੁਐਸਚਨ ਇਹ ਹੈ ਕਿ ਜਿੱਦਾਂ ਹੁਣ ਤੁਸੀਂ ਐਕਟਿਵਿਜ਼ਮ ਕਰ ਰਹੇ ਹੋ, ਕੁਝ ਤੁਹਾਡਾ ਮੈਨੀਫੈਸਟੋ ਵੀ ਹੋਣਾ, ਕੁਝ ਤੁਸੀਂ ਸੋਚਿਆ ਵੀ ਹੋਣਾ ਕਿ ਇਹ ਜਿਹੜੇ ਮੁੱਦੇ ਆ ਉਹ ਆਪਾਂ ਹੱਲ ਕਰਨੇ ਆ, ਤਾਂ ਤੁਸੀਂ ਯੂਨੀਵਰਸਿਟੀ 'ਚ ਕਿਹੜੀਆਂ ਜਿਹੜੀਆਂ ਸਮੱਸਿਆਵਾਂ ਪ੍ਰਮੁੱਖ ਤੌਰ ਤੇ ਦੇਖਦੇ ਹੋ ਵੀ ਜੇ ਅਸੀਂ ਪਾਵਰ 'ਚ ਆਉਂਦੇ ਤਾਂ ਸਭ ਤੋਂ ਪਹਿਲਾਂ ਆਹ ਜਿਹੜੀ ਚੀਜ਼ ਆ ਉਹ ਹੱਲ ਹੋਣੀ ਚਾਹੀਦੀ ਆ?
ਹਾਂਜੀ, ਸੋ ਯੂਨੀਵਰਸਿਟੀ ਦਾ ਮੇਨ ਮੋਟਿਵ ਤਾਂ ਇਹੀ ਹੈ ਨਾ, ਅਸੀਂ ਯੂਨੀਵਰਸਿਟੀ ਆਉਂਦੇ ਨੇ ਪੜ੍ਹਨ ਆਉਂਦੇ ਨੇ। ਸੋ ਮੇਨ ਸਾਡਾ ਇਹੀ ਹੈ ਕਿ ਜਿਹੜਾ ਜੋ ਅਕੈਡਮਿਕ ਚੀਜ਼ ਹੈ, ਸਾਡਾ ਰਿਸਰਚ ਕਲਚਰ ਹੋ ਗਿਆ, ਪਲੇਸਮੈਂਟ ਹੋ ਗਈ, ਪਲੇਸਮੈਂਟ ਡਰਾਈਵਸ ਹੋ ਗਈਆਂ, ਸਭ ਤੋਂ ਪਹਿਲਾਂ ਤਾਂ ਸਾਡਾ ਇਹੀ ਮੋਟਿਵ ਹੁੰਦਾ ਹੈ। ਫਿਰ ਅਸੀਂ ਦੇਖਦੇ ਨੇ ਕਿ ਸਿਕਿਉਰਿਟੀ ਕਿਹੋ ਜਿਹੀ ਹੈ, ਇਨਵਾਇਰਨਮੈਂਟ ਤੇ ਫਿਰ ਇਨਫਰਾਸਟ੍ਰਕਚਰ। ਤਾਂ ਮੇਨ ਇਸ਼ੂਜ਼ ਆਹੀ ਨੇ ਕਿ ਕੁਝ ਲੂਪ ਹੋਲਸ ਐਜੂਕੇਸ਼ਨ ਮੇਂ ਵੀ ਹੈ, ਕੁਝ ਲੂਪ ਹੋਲ ਸਿਕਿਉਰਿਟੀ ਰੀਜ਼ਨਸ 'ਚ ਵੀ ਹੈਗੇ ਨੇ।
ਜਿੱਦਾਂ ਪ੍ਰੋਫੈਸਰਾਂ ਦੀਆਂ ਵੀ ਜ਼ਿਆਦਾਤਰ ਸੀਟਾਂ ਖਾਲੀ ਪਈਆਂ, ਫਿਰ ਉਹ ਰਿਸਰਚ ਵਾਲਿਆਂ ਨੂੰ ਕਰਾਉਣਾ ਪੈਂਦਾ ਕੰਮ ਆ ਕੇ।
ਹਾਂਜੀ, ਉਹ ਫਿਰ ਹਾਂਜੀ, ਉਹੀ ਹੈ ਕਿ ਜਦ ਸਾਡੀ ਫੀਸ ਹਰ ਸਾਲ ਵੱਧਦੀ ਹੈਗੀ ਹੈ ਤਾਂ ਬਟ ਹਰ ਸਾਲ ਸਾਡੀ ਜੋ ਰੈਂਕਿੰਗ ਹੈ ਉਹ ਘਟਦੀ ਹੈ।
ਹਾਂਜੀ।
ਇੰਨਾ ਵਧੀਆ ਰਿਸਰਚ ਕਲਚਰ ਸੀਗਾ ਸਾਡੇ ਕੁਝ ਸਾਲਾਂ ਪਹਿਲੇ, ਹੁਣ ਉਹ धीरे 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 ना कम होता जा रहा है।
ਹਾਂਜੀ।
तो ऐसा क्यों है?
ਹੂੰ।
उसमें है हमें कि प्लेसमेंट ड्राइव्स और अच्छी हुए, जो एक रिसर्च कल्चर ऑलरेडी भी बहुत अच्छा है बट और एनहांस होए और सब अच्छे से होए।
ਤੇ Seerat, ਅਸੀਂ ਤੁਹਾਡੀਆਂ ਵੀਡੀਓ ਵੀ ਦੇਖ ਰਹੇ ਹਾਂ ਕਾਫੀ ਸੋਸ਼ਲ ਮੀਡੀਆ ਤੇ ਕਿ ਹੋਸਟਲਾਂ ਦੇ ਵਿੱਚ ਇਦਾਂ ਵਾਸ਼ਰੂਮ ਵਗੈਰਾ ਤੇ ਤੁਸੀਂ ਉਹਦੀ ਮੇਨਟੇਨੈਂਸ ਨੂੰ ਲੈ ਕੇ ਕਾਫੀ ਇਸ਼ੂ ਚੱਕ ਰਹੇ ਹੋ ਕਿ ਸਾਫ਼ ਸਫਾਈ ਬਿਲਕੁਲ ਨਹੀਂ ਹੈਗੀ। ਤਾਂ ਕਿਵੇਂ ਇਹ ਚੀਜ਼ ਤੁਹਾਡੇ ਧਿਆਨ ਚ ਆਈ ਤੇ ਕੀ ਤੁਸੀਂ ਇਹਦੇ ਲਈ ਕਰ ਰਹੇ ਹੋ ਅੱਗੇ?
ਤੇ वही कि जो वॉशरूम्स हैं वो बहुत गंदे हैं। अगर एक बार कोई चीज़ हो गई, इसका मतलब ये नहीं होता है कि उसका जो रूट कॉज है, रूट रीज़न है, वो हो गया, सॉल्व हो गया। जैसे वॉशिंग मशीन्स हैं, एक बार इंस्टॉल होने से कुछ नहीं होता, वो एक कंटिन्यूस रिपेयर्स मांगती हैं। प्लस वॉशरूम्स डेली अगर साफ़ नहीं होंगे तो उनका कोई फ़ायदा नहीं है। तो एक वही चीज़ है कि एक बार यूनिवर्सिटी ने इंस्टॉल कर दी, फॉर एग्जांपल जो सैनिटरी पैड मशीन्स हैं वो इंस्टॉल तो हो गई हैं बट वो वर्किंग नहीं है किसी भी डिपार्टमेंट में, किसी भी हॉस्टल में वो वर्किंग ही नहीं है। तो एक मेंटेनेंस का काम होना चाहिए। तो ਹੌਸਟਲ 'ਚ ਨਾ ਇੱਕ ਫਾਲਤੂ ਦਾ ਰੂਲ ਹੈਗਾ ਜਿਹਦੀ ਕੋਈ ਲੋੜ ਹੈਗੀ ਨਹੀਂ ਹੈ। ਜੇ ਅਸੀਂ ਰਹਿ ਰਹੇ ਨੇ ਹੌਸਟਲ 'ਤੇ, ਤੇ ਸਾਡਾ ਕੋਈ ਫਰੈਂਡ ਜਾਂ ਸਾਡੇ ਕੋਈ ਘਰ ਵਾਲੇ ਆ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਇੱਕ ਦਿਨ ਲਈ ਰੋਕਣਾ ਹੈਗਾ, ਉਸ 'ਚ ਸਾਨੂੰ ਨਾ ਗੈਸਟ ਐਂਟਰੀ ਲਈ 50 ਰੁਪਏ ਐਕਸਟਰਾ ਲੈਂਦੇ ਨੇ। ਕੁਝ ਹੌਸਟਲ 'ਚ 50 ਨੇ, ਕੁਝ 'ਚ 150 ਨੇ।
ਤੇ ਜੇ ਕੋਈ ਗੈਸਟ ਫੈਕਲਟੀ ਦੇ ਰਹਿ ਰਿਹਾ, ਮੈਨੂੰ ਲੱਗਦਾ ਉਹਦੀ ਹੋਰ ਵੀ ਕਾਫੀ ਜ਼ਿਆਦਾ ਆ।
ਹਾਂਜੀ, ਉਹਨਾਂ ਦੀ ਵੀ ਹੈਗੀ ਹੈ। ਤੇ ਯੂਨੀਵਰਸਿਟੀ ਕੁਝ ਐਕਸਟਰਾ ਨਹੀਂ ਪ੍ਰੋਵਾਈਡ ਕਰਦੀ ਹੈ ਉਹਦੇ ਲਈ ਕਿ ਅਸੀਂ ਮੈਟਰਸ ਪ੍ਰੋਵਾਈਡ ਕਰਤਾ ਜਾਂ ਕੁਝ ਹੋਰ ਪ੍ਰੋਵਾਈਡ ਕਰਤਾ। ਉਹ ਅਸੀਂ ਆਪੇ ਐਡਜਸਟ ਕਰਾਉਂਦੇ ਨੇ ਉਹਨਾਂ ਨੂੰ ਆਪਣੇ।
ਉਹੀ ਸਿੰਪਲ ਰੂਮ ਹੁੰਦਾ।
ਹਾਂਜੀ, ਉਹ ਅਸੀਂ ਆਪੇ, ਸਾਡੀ ਐਡਜਸਟਮੈਂਟ ਹੈਗੀ ਹੈ, ਯੂਨੀਵਰਸਿਟੀ ਕੁਝ ਨਹੀਂ ਪ੍ਰੋਵਾਈਡ ਕਰਦੀ ਹੈ।
ਠੀਕ ਹੈ ਜੀ।
ਤੇ ਜਦ ਤੁਸੀਂ ਕੁਝ ਪ੍ਰੋਵਾਈਡ ਹੀ ਨਹੀਂ ਕਰ ਰਹੇ ਹੋ ਤਾਂ ਉਹ ਐਕਸਟਰਾ ਚਾਰਜੇਸ ਕਿਸ ਲਈ ਨੇ? ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਉਹ ਵੀ ਬੰਦ ਕੀਤੇ ਜਾਣ, ਜਾਂ ਤਾਂ ਤੁਸੀਂ ਲੈਣੇ ਨੇ ਤਾਂ ਐਕਸਟਰਾ ਕੁਝ ਚੀਜ਼ਾਂ ਪ੍ਰੋਵਾਈਡ ਕਰੋ, ਜਿਵੇਂ ਮੈਟਰਸ ਹੋ ਗਿਆ ਜਾਂ ਕੁਝ ਵੀ ਹੋ ਗਿਆ ਜਿਹਦੀ ਸਾਨੂੰ ਲੋੜ ਪੈਂਦੀ ਹੈ। ਜਦ ਤੁਸੀਂ ਕੁਝ ਪ੍ਰੋਵਾਈਡ ਨਹੀਂ ਕਰ ਰਹੇ ਹੋ ਤਾਂ ਉਸ ਫੀਸ ਦਾ ਕੋਈ ਫਾਇਦਾ ਨਹੀਂ ਹੈਗਾ। हम यूनिवर्सिटी आए हैं तो पढ़ाई तो कर ली, बट एक सिक्योर एनवायरनमेंट में एक इंफ्रास्ट्रक्चर रिलेटेड इश्यूज तो आ गए, प्लस जो हमारा हॉस्टल के अराउंड एक गेड़ी कल्चर बहुत फेमस है यूनिवर्सिटी में, तो वो उसका एक मेन रीज़न ही यही है कि फोर व्हीलर्स की जो एंट्री है वो रिस्ट्रिक्टेड नहीं है। बहुत ज़्यादा कभी कभी ऐसा भी होता है कि मॉर्निंग में अगर किसी स्टूडेंट ने हॉस्टल से डिपार्टमेंट तक आना, तो बहुत ज़्यादा कभी कभी ऐसा होता है कि रश इतना ज़्यादा आउटसाइडर्स का, इतने व्हीकल्स हैं, क्योंकि उनकी जब ਐਂਟਰੀ पे ਕੋਈ ਰਿਸਟ੍ਰਿਕਸ਼ਨ ਹੀ नहीं है तो इतना ज़्यादा क्राउड हो जाता है।
ਮਤਲਬ ਇੱਕ ਵਾਰੀ ਯੂਨੀਵਰਸਿਟੀ ਨੇ ਇਦਾਂ ਵੇਵ ਜੀ ਕ੍ਰੀਏਟ ਕੀਤੀ ਸੀ ਕਿ ਅਸੀਂ ਇਹਦੇ ਤੇ ਸਟ੍ਰਿਕਟਲੀ ਕੋਈ ਐਕਸ਼ਨ ਲੈ ਰਹੇ ਹਾਂ, ਪਰ ਦੁਬਾਰੇ ਫੇਰ ਉਹ ਮਾਹੌਲ ਹੋ ਗਿਆ।
ਉਹਦਾ ਨਾ ਕੋਈ ਇਹ ਨਹੀਂ ਹੈ ਕਿ ਅਸੀਂ ਨਾ ਆਉਣ ਜਾਣ ਬੰਦ ਕਰ ਦਈਏ, ਕਿਉਂਕਿ ਪਬਲਿਕ ਯੂਨੀਵਰਸਿਟੀ ਹੈ, ਸਾਨੂੰ ਲੋਕਾਂ ਦਾ ਆਉਣ ਜਾਣ ਅਸੀਂ ਬੰਦ ਨਹੀਂ ਕਰ ਸਕਦੇ ਨੇ, ਬਟ ਉਹਦੇ ਲਈ ਇੱਕ ਡੈਜ਼ਿਗਨੇਟਿਡ ਨਾ ਪਾਰਕਿੰਗ ਹੋਣੀ ਚਾਹੀਦੀ ਹੈ ਜਿੱਥੇ ਸਾਡਾ ਜਿੰਨਾ ਵੀ ਟ੍ਰੈਫਿਕ ਹੈ ਨਾ ਉਹ ਕੰਟਰੋਲਡ ਮੈਨਰ 'ਚ ਰੈਗੂਲੇਟ ਹੋਵੇ। ਜਿਹੜੇ ਮੁੰਡੇ ਨੇ, ਕੁਝ ਮੁੰਡੇ ਆਊਟਸਾਈਡਰਸ ਹੋ ਗਏ, ਉਹ ਹੋਸਟਲਾਂ ਦੇ ਬਾਹਰ ਨਾ ਗੇੜੀਆਂ ਮਾਰਦੇ ਨੇ ਸ਼ਾਮੀ ਤੇ ਜਿਹੜਾ ਵੀ ਟਾਈਮ ਹੈਗਾ, ਉਹ ਕਲਚਰ ਨਾ ਬੰਦ ਹੋਣਾ ਚਾਹੀਦਾ ਹੈ। ਉਹ ਕਲਚਰ ਐਦਾਂ ਹੀ ਬੰਦ ਹੋ ਸਕਦਾ ਹੈ ਜੇ ਅਸੀਂ ਗੇਟ ਤੇ ਜਿੰਨੀ ਵੀ ਚੈਕਿੰਗ ਹੈ ਉਹ ਪ੍ਰੋਪਰ ਹੋਵੇ, ਇੱਕ ਡੈਜ਼ਿਗਨੇਟਿਡ ਪਾਰਕਿੰਗ ਬਣੇ ਜਿੱਥੇ ਲੋਕੀ ਆਪਣੀ ਪਾਰਕ ਕਰਨ ਤੇ ਫਿਰ ਜਿਹੜਾ ਕੰਮ ਹੈ ਉਹ ਤੁਰ ਕੇ ਜਾਣ ਤੇ ਤੁਰ ਕੇ ਆਪਣਾ ਕੰਮ ਕਰਨ।
ਗੇੜੀ ਵਾਲਾ ਜਿਹੜਾ ਕਲਚਰ ਆ ਉਹ ਖਤਮ ਹੋਵੇ।
ਉਹ ਖਤਮ ਹੋ ਜਾਏ।
Seerat, ਆਖਰੀ ਮੇਰਾ ਸਵਾਲ ਹੈ ਦੁਆ, ਜਿੱਦਾਂ ਤੁਸੀਂ ਹੁਣ ਕੁੜੀਆਂ ਦੀ ਗੱਲ ਕੀਤੀ ਹੈ ਹਨਾ, ਉਹਨਾਂ ਦੀ ਇਨਵੋਲਵਮੈਂਟ ਦੀ ਗੱਲ ਕੀਤੀ ਹੈ, ਪਿੱਛੇ ਜਿਹੇ ਫਾਰਮ ਭਰਵਾਏ ਗਏ ਆ ਹੋਸਟਲਾਂ 'ਚ, ਹਨਾ, ਕੁੜੀਆਂ ਤੋਂ, ਤੇ ਚਲੋ ਪ੍ਰੋਟੈਸਟ ਹੋਏ, ਉਹ ਚੀਜ਼ ਹੱਲ ਵੀ ਹੋ ਗਈ।
ਹਾਂਜੀ।
ਪਰ ਕੁਝ ਲੋਕਾਂ ਵੱਲੋਂ ਇਦਾਂ ਦੀ ਇੱਕ ਵੇਵ ਕ੍ਰੀਏਟ ਕੀਤੀ ਗਈ ਜਾਂ ਉਹਨਾਂ ਦੀ ਮੈਂਟੈਲਿਟੀ ਕਹਿ ਲਓ, ਉਹਨਾਂ ਨੇ ਕਿਹਾ ਵੀ ਕੁੜੀਆਂ ਨੇ ਰਾਤ ਨੂੰ ਬਾਹਰ ਜਾ ਕੇ ਕਰਨਾ ਕੀ ਆ। ਹੁਣ ਇਹਦਾ ਕੀ ਜਵਾਬ ਆ ਵੀ ਫਿਰ ਜੇ ਮੁੰਡੇ ਜਾ ਸਕਦੇ ਆ ਤਾਂ ਫਿਰ ਕੁੜੀਆਂ ਕਿਉਂ ਨਹੀਂ ਜਾ ਸਕਦੀਆਂ?
ਉਹੀ ਜਿਹੜਾ ਕੰਮ ਮੁੰਡਿਆਂ ਨੂੰ ਹੈਗਾ ਨਾ, ਉਹ ਵੀ ਅਸੀਂ ਇਹ ਨਹੀਂ ਕਹਿੰਦੇ ਮੁੰਡਿਆਂ ਨੂੰ ਕੰਮ ਹੈਗਾ, ਕੁੜੀਆਂ ਨੂੰ ਕੰਮ ਨਹੀਂ ਹੈਗਾ, ਦੋਵਾਂ ਨੂੰ।
ਵੀ ਇੱਕ ਲਿਮਟ ਸੈੱਟ ਕੀਤੀ ਜਾ ਰਹੀ ਵੀ ਤੁਸੀਂ 10 ਵਜੇ ਤੋਂ ਬਾਅਦ ਕੀ ਕਰਨਾ, ਤੁਸੀਂ 12 ਤੋਂ ਬਾਅਦ ਕੀ ਕਰਨਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਤੇ?
ਉਹੀ ਹੈਗਾ ਕਿ ਜਾਂ ਤਾਂ ਤੁਸੀਂ ਰੂਲ ਬਣਾਉਣਾ ਹੈ ਤਾਂ ਫਿਰ ਸਭਨਾਂ ਲਈ ਇਕੁਅਲ ਬਣਾਓ ਕਿ 8 ਵਜੇ, 10 ਵਜੇ, ਜਿੰਨੇ ਵੀ ਵਜੇ ਹਾਂਜੀ, ਅਗਰ ਗੇਟ ਬੰਦ ਕਰਨਾ ਹੈ ਤਾਂ ਫਿਰ ਸਭਨਾਂ ਲਈ ਬੰਦ ਕਰ ਦਿਓ।
ਵੀ ਪੱਖਪਾਤ ਨਹੀਂ ਹੋਣਾ ਚਾਹੀਦਾ। ਸਭ ਨਾਲ ਹੀ ਕਰਨਾ ਚਾਹੀਦਾ।
ਮੁੰਡੇ ਹੈ ਚਾਹੇ ਕੁੜੀਆਂ ਨੇ, ਸਭਨਾਂ ਲਈ ਬੰਦ ਕਰੋ। ਜੇ ਓਪਨ ਹੈ ਤਾਂ ਫਿਰ ਸਭਨਾਂ ਲਈ ਓਪਨ ਹੈ। ਆਹ ਕੀ ਮਤਲਬ ਹੈ ਕਿ ਕੁੜੀਆਂ ਦੀ ਸਿਕਿਉਰਿਟੀ, ਓਬਵੀਅਸਲੀ ਅਸੀਂ ਕਹਿੰਦੇ ਨੇ ਕਿ ਕੁੜੀਆਂ ਦੀ ਸਿਕਿਉਰਿਟੀ ਮੈਟਰ ਕਰਦੀ ਹੈ, ਬਟ ਮੁੰਡਿਆਂ ਨੂੰ ਵੀ ਫਿਰ ਹੋਣਾ ਚਾਹੀਦਾ ਨਾ ਕਿ ਮੁੰਡੇ ਕੁੜੀ ਜਿਵੇਂ जैसे हमारे पेरेंट्स के लिए लड़का या लड़की दोनों सेम है, तो वैसे यूनिवर्सिटी को भी एक वो जेंडर इनइक्वालिटी नहीं होनी चाहिए जब हर चीज़ में लड़कियां आगे हो रही हैं।
ਬਲਕਿ ਯੂਨੀਵਰਸਿਟੀ ਨੂੰ ਇਹ ਕਹਿਣਾ ਚਾਹੀਦਾ ਵੀ ਤੁਸੀਂ ਜਦੋਂ ਮਰਜ਼ੀ ਨਿਕਲੋ, ਸਿਕਿਉਰਿਟੀ ਅਸੀਂ ਦੇਵਾਂਗੇ। ਵੀ ਮਾਹੌਲ ਤਾਂ ਫਿਰ ਇਹ ਹੋਣਾ ਚਾਹੀਦਾ।
हाँ जी, एक सेम एनवायरनमेंट, हाँ जी, इसमें लड़कों को भी आगे आना चाहिए कि एक अगर हम जा रहे हैं तो एक लड़की को एक सेंस ऑफ सिक्योरिटी होए कि हाँ, हम साथ हैं, ना कि ये फील होए कि हमें हमारी वजह से वो इनसिक्योर या कुछ वैसा उसके दिमाग में आए कि ऐसे कुछ हरासमेंट हो सकती है, कुछ भी वैसे। मतलब एक दूसरे को सपोर्ट करना चाहिए, ना कि एक दूसरे को नीचे उठा गिरना चाहिए।
Seerat, ਅਗਲਾ ਜਿਹੜਾ ਮੇਰਾ ਸਵਾਲ ਉਹ ਸੋਈ ਨੂੰ ਲੈ ਕੇ ਆ।
ਹਾਂਜੀ।
ਕੁਛ ਇਦਾਂ ਦਾ ਸੁਣਨ ਦੇ ਵਿੱਚ ਆ ਰਿਹਾ ਵੀ soi party ਦੇ ਵਿੱਚ ਜਦੋਂ ਅਹੁਦੇ ਵੰਡੇ ਜਾਂਦੇ ਨੇ ਜਾਂ ਪੋਸਟਰ ਕਿਸੇ ਨੂੰ ਦੇਣਾ, ਵੀ ਉਹ ਕੰਮ ਦੇ ਆਧਾਰ ਤੇ ਘੱਟ ਹੁੰਦਾ, ਵੀ ਕੋਈ ਬਾਹਰੋਂ ਆਉਂਦਾ ਤੇ ਡਾਇਰੈਕਟ ਫਿਰ ਉਹ ਚੀਜ਼ ਅਚੀਵ ਕਰ ਲੈਂਦਾ ਉਹ।
ਹਾਂਜੀ।
ਤੁਹਾਨੂੰ ਲੱਗਦਾ ਵੀ ਇਹ ਗੱਲ ਸਹੀ ਆ ਜਾਂ ਅਫਵਾਹ ਹੈ ਕਿਵੇਂ?
ਨਹੀਂ, ਇਹ ਤਾਂ ਮੈਨੂੰ ਅਫਵਾਹ ਲੱਗਦੀ ਹੈ, ਕਿਉਂਕਿ ਜੇ ਤੁਸੀਂ ਮੇਰੀ ਗੱਲ ਕਰੋ, ਮੇਰੇ ਬਥੇਰੇ ਨੇ ਜੋ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਇੱਕਦਮ ਤੋਂ ਕਿਵੇਂ ਆ ਗਏ ਪ੍ਰੈਜ਼ੀਡੈਂਟ ਦੀ ਪੋਸਟ ਤੇ, ਤਾਂ ਇਹਦਾ ਮੇਰਾ ਜਵਾਬ ਆਹੀ ਹੈ ਕਿ ਕੁਝ ਲੋਕੀ ਹੁੰਦੇ ਨੇ ਜੋ ਗਰਾਊਂਡ ਲੈਵਲ 'ਚ ਕੰਮ ਕਰਦੇ ਨੇ। ਜਿਵੇਂ ਮੈਨੂੰ ਹੋ ਗਏ 3 ਸਾਲ ਹੋ ਗਏ ਯੂਨੀਵਰਸਿਟੀ 'ਚ, ਤੇ ਕਿਸੇ ਨੇ ਵੀ ਮੈਨੂੰ ਨਾ ਗਰਾਊਂਡ ਲੈਵਲ ਤੇ ਜ਼ਰੂਰ ਲੋਕਾਂ ਨੇ ਦੇਖਿਆ, ਬਟ ਉਹੀ ਹੈ, ਰੀਲਾਂ ਨਹੀਂ ਬਣਾਈਆਂ, ਸੋਸ਼ਲ ਮੀਡੀਆ ਤੇ ਓਨਾ ਐਕਟਿਵ ਨਹੀਂ ਸੀਗੇ, ਤਾਂ ਉਹ ਚੀਜ਼ ਹੈ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਕੋਈ ਗਰਾਊਂਡ ਲੈਵਲ 'ਚ ਆ ਕੇ ਕੰਮ ਨਹੀਂ ਕਰਦਾ। ਬਥੇਰੇ ਨੇ ਜਿਹੜਾ ਪਿੱਛੇ ਰਹਿ ਕੇ ਵੀ ਨਾ ਬਾਹਲਾ ਇੰਪੈਕਟ ਪਾਉਂਦੇ ਨੇ।
ਜੇ ਤੁਸੀਂ ਕਿਹਾ ਵੀ ਰੀਲਾਂ ਨਹੀਂ ਬਣਾਈਆਂ, ਹੁਣ ਜਿਹੜਾ ਰੀਲ ਵਾਲਾ ਕਲਚਰ ਆ ਬਹੁਤ ਜ਼ਿਆਦਾ ਪ੍ਰਮੋਟ ਹੋ ਰਿਹਾ, ਚਾਹੇ ਕੰਪੇਨ ਆ, ਚਾਹੇ ਪ੍ਰੋਟੈਸਟ ਆ, ਹਰ ਚੀਜ਼ ਦਾ ਜਿਹੜਾ ਮੋਡ ਆ ਆਨਲਾਈਨ ਹੁੰਦਾ ਜਾ ਰਿਹਾ।
ਹਾਂਜੀ।
ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
पॉजिटिव भी है, नेगेटिव भी है, बट हमारा मेन फोकस होना चाहिए कि काम कर रहे हैं। ऐसे भी बहुत लोग हैं, जाए 2 ਮਿੰਟ में ਰੀਲ 2-4 ਮਿੰਟਾਂ 'ਚ ਬਣ ਜਾਂਦੀ ਹੈ। ਕਰੇ ਤਾਂ ਸਭਨਾਂ ਨੂੰ ਲੱਗਦਾ ਹੈ ਕੰਮ ਬਹੁਤ ਜ਼ਿਆਦਾ ਕਰਤਾ, ਬਟ ਹੁੰਦਾ ਅਸਲੀਅਤ 'ਚ ਕੁਝ ਨਹੀਂ ਹੈ। ਸਾਡੀ ਇਹ ਸੋਚ ਹੈ, ਕੰਮ ਕਰੋ, ਗਰਾਊਂਡ ਲੈਵਲ ਤੇ ਕਰੋ। ਜੇ ਤੁਸੀਂ ਸੱਚੀ ਕੰਮ ਕਰ ਰਹੇ ਹੋ ਨਾ, ਉਹ ਰੀਲਾਂ ਤੇ ਆਪੇ ਆ ਜਾਏਗਾ, ਬਜਾਏ ਇਹ ਕੰਮ ਕਰਨ ਤੋਂ ਕਿ ਰੀਲਾਂ ਪਾਤੀਆਂ, ਗਰਾਊਂਡ ਲੈਵਲ 'ਚ ਕੰਮ ਹੀ ਨਹੀਂ ਹੈਗਾ, ਉਹਦਾ ਕੀ ਫਾਇਦਾ ਹੈ? ਡਿਵੈਲਪਮੈਂਟ ਤਾਂ ਹੋਣੀ ਨਹੀਂ, ਸਟੂਡੈਂਟ ਵੈਲਫੇਅਰ ਲਈ ਤਾਂ ਕੋਈ ਕੰਮ ਕਰ ਹੀ ਨਹੀਂ ਰਿਹਾ। ਫਿਰ ਬਸ ਉਹੀ ਹੈ ਕਿ ਸੋਸ਼ਲ ਮੀਡੀਆ ਤੇ ਅਸੀਂ ਕਰੀ ਜਾਂਦੇ ਨੇ, ਆਊਟਪੁੱਟ ਨਹੀਂ ਆਊਗੀ, ਇੰਪਰੂਵਮੈਂਟ ਕਿਵੇਂ ਹੋਏਗੀ ਫਿਰ?
ਮੇਨ ਤਾਂ ਇਹੀ ਹੈ ਨਾ ਕਿ ਜੇ ਗਰਾਊਂਡ ਲੈਵਲ ਤੇ ਕਰਾਂਗੇ ਨਾ, ਤਾਂ ਕਿਸੇ ਨਾ ਕਿਸੇ ਨੂੰ, ਇੰਨੇ ਜਵਾਕ ਨੇ, ਹਰ ਕੋਈ ਤਾਂ 24 ਘੰਟੇ ਨਹੀਂ, ਕੁਝ ਹੈਗੇ ਨੇ, ਬਟ ਕੁਝ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਯੂਨੀਵਰਸਿਟੀ 'ਚ ਨਾਰਮਲ ਘੁੰਮਦੇ ਨੇ।
ਫੇਰ ਹੀ ਕੁਛ ਹੋਣਾ।
ਜੇ ਤੁਸੀਂ ਸੱਚੀ ਕੰਮ ਕਰ ਰਹੇ ਹੋ ਨਾ, ਉਹਨਾਂ ਦਿਖ ਹੀ ਜਾਓਗੇ, ਆਰਾਮ ਨਾਲ ਦਿਖੋਗੇ।
ਕਿਸੇ ਨੂੰ ਤਾਂ ਫਿਰ
ਬਸ ਉਹੀ ਹੈ ਕਿ ਤੁਸੀਂ ਕੰਮ ਕਰਦੇ ਰਹੋ, ਜੈਨੂਇਨਲੀ ਤੁਸੀਂ ਕੰਮ ਕਰੋਗੇ ਨਾ, ਸਭਨਾਂ ਨੂੰ ਦਿਖੋਗੇ।
ਕੰਮ ਕਰਨਾ ਚਾਹੀਦਾ। ਹਾਂਜੀ ਦੋਸਤੋ, ਇਹ ਸੀ ਸੋਈ ਦੇ ਕੈਂਡੀਡੇਟ Seerat UIT ਤੋਂ, ਜਿਨ੍ਹਾਂ ਨੇ ਕਿਹਾ ਕਿ ਕੰਮ ਗਰਾਊਂਡ ਤੇ ਹੋਣਾ ਚਾਹੀਦਾ, ਸੋਸ਼ਲ ਮੀਡੀਆ ਤੇ ਆਵੇ ਜਾਂ ਨਾ ਆਵੇ ਉਹ ਬਹੁਤਾ ਮੈਟਰ ਨਹੀਂ ਕਰਦਾ। ਤੇ ਇਹਨਾਂ ਨੇ ਇਹ ਵੀ ਕਿਹਾ ਕਿ soi party ਗਰਾਊਂਡ ਤੇ ਕੰਮ ਕਰਨ 'ਚ ਯਕੀਨ ਰੱਖਦੀ ਆ। ਜਲਦੀ ਮਿਲਦੇ ਹਾਂ ਕਿਸੇ ਨਵੇਂ ਚਿਹਰੇ ਦੇ ਨਾਲ, ਕਿਸੇ ਨਵੇਂ ਕੈਂਡੀਡੇਟ ਦੇ ਨਾਲ। ਧੰਨਵਾਦ।